ਲੁਧਿਆਣਾ ਵਿੱਚ ਦੇਰ ਰਾਤ ਫਿਰੋਜ਼ਪੁਰ ਰੋਡ iyaliroad ਚੌਕ ਚੁੰਗੀ ਦੇ ਕੋਲ ਚਲਦੀ ਵਰਨਾ ਕਾਰ ਵਿੱਚ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਕਾਰ ਵਿੱਚੋਂ ਦੋ ਸਵਾਰ ਭੱਜ ਗਏ। ਫਾਇਰ ਬ੍ਰਿਗੇਡ ਨੇ ਸਬ ਸਟੇਸ਼ਨ ਹੰਬੜਾ ਰੋਡ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਲੋਕਲ ਅੱਡਾ ਦਮਕਲ ਵਿਭਾਗ ਤੋਂ ਗੱਡੀ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਉੱਥੇ ਹੀ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਦੱਸਿਆ ਕਿ ਗੱਡੀ ਵਿੱਚ ਗੱਡੀ ਵਿੱਚ ਵਿਦੇਸ਼ੀ ਵਿਦਿਆਰਥੀ ਨਾਈਜੀਰੀਅਨ ਮੌਜੂਦ ਸੀ ਤੇ ਉਹ ਲੋਕ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਮਸਤੀ ਤੇ ਹੜਦੁੰਗ ਮਚਾ ਰਹੇ ਸੀ। ਕਾਰ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀ ਤੇ ਅਚਾਨਕ ਸਟੀਅਰਿੰਗ ਦਾ ਸੰਤੁਲਨ ਵਿਗੜ ਗਿਆ, ਗੱਡੀ ਡਿਵਾਈਡਰ ਨਾਲ ਜਾ ਟਕਰਾਈ ਤੇ ਇੰਜਨ ਵਿੱਚ ਧਮਾਕਾ ਹੋਇਆ। ਕਾਰ ਦੇ ਇੰਜਨ ਵਿੱਚ ਅਚਾਨਕ ਧਮਾਕਾ ਹੁੰਦੇ ਹੀ ਬੋਨਟ ਤੋਂ ਅੱਗ ਗੱਡੀ ਵਿੱਚ ਫੈਲ ਗਈ ਤੇ ਚਲਦੀ ਕਾਰ ਦੇ ਵਿੱਚੋਂ ਵਿਦਿਆਰਥੀਆਂ ਨੇ ਬਾਹਰ ਛਲਾਂਗਾਂ ਲਗਾਈਆਂ ਤੇ ਕਾਰ ਨੂੰ ਅੱਗ ਲੱਗਣ ਤੋਂ ਬਾਅਦ ਮੌਜੂਦ ਮੌਕੇ ਤੋਂ ਉਹ ਦੋਨੋਂ ਭੱਜ ਗਏ। ਪਤਾ ਚੱਲਿਆ ਹੈ ਕਿ ਇੱਕ ਲੜਕੇ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਹਨ। ਗੱਡੀ ਦਾ ਮਾਲਕ ਕੌਣ ਹੈ, ਹਲੇ ਤੱਕ ਕੁਝ ਪਤਾ ਨਹੀਂ ਚੱਲਿਆ। ਦੇਰ ਰਾਤ ਦਸ ਪੰਤਾਲੀ ਤੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦੇ ਕਾਰਨ ਕਾਫੀ ਲੰਬਾ ਸਮਾਂ ਜਾਮ ਲੱਗ ਗਿਆ ਤੇ ਉਧਰ ਹੀ ਇਸ ਸੰਬੰਧੀ ਥਾਣੇ ਦਾ ਪਤਾ ਕਰਕੇ ਵੀ ਉਹਨਾਂ ਨੂੰ ਸੂਚਿਤ ਕਰ ਦਿੱਤਾ ਜਾਵੇਗਾ।
ਕਿਹੜੀ ਜਗ੍ਹਾ ਦਾ ਮਾਮਲਾ ਜੀ ਇਹ?
ਇਹ ਫਿਰੋਜ਼ਪੁਰ ਰੋਡ ਵੀਰੇ, iyaliroad ਚੌਂਕ ਥ੍ਰੀ ਕੇ ਰੋਡ ਦੇ ਸਾਹਮਣੇ ਆ ਬਿਲਕੁਲ।
ਇਹ ਕਿਹੜੀ ਗੱਡੀ ਸੀ?
ਇਹ ਸਕੋਡਾ ਗੱਡੀ ਸੀ, ਨੀਗਰੋਂ ਦੀ ਗੱਡੀ ਸੀ ਵੀਰੇ, ਬਚ ਗਏ ਪਰ।
ਅੱਛਾ, ਇਹ ਕਿੰਨੇ ਕੁ ਜਾਣੇ ਵਿੱਚ ਬੈਠੇ ਸੀ?
ਇਹ 'ਚ ਦੋ ਜਣੇ ਸੀਗੇ ਜੀ।
ਹਾਂਜੀ।
ਇੱਕ ਜਣਾ ਚਲਿਆ ਗਿਆ ਤੇ ਦੂਸਰਾ ਜੋ ਉਹ ਅਸੀਂ ਕੱਢਿਆ ਇਥੋਂ।
ਅੱਛਾ, ਕੱਢ ਲਿਆ। ਉਹ ਸੱਟਾਂ ਸੁੱਟਾਂ ਵੀ ਲੱਗੀਆਂ, ਕੋਈ ਸੜਿਆ ਵੀ ਹੈ?
ਨਹੀਂ ਨਹੀਂ, ਬੱਚਿਆ ਨਹੀਂ ਹੈਗਾ ਕੋਈ ਇਦਾਂ ਤੇ ਉਹਦੇ ਸੱਟਾਂ ਵੱਜੀਆਂ ਸੀਗੀਆਂ, ਉਹ ਲੈ ਗਏ ਉਹਨੂੰ ਉੱਧਰ ਚਲੇ, ਹੁਣੀ ਗਏ ਆ ਬਸ।
ਅੱਛਾ, ਬੰਦਿਆਂ ਦਾ ਬਚਾਇਆ?
ਹਾਂਜੀ ਹਾਂਜੀ, ਪੂਰਾ ਦੋ ਜਣੇ ਸੀਗੇ ਜੀ।
ਕਿੰਨੇ, ਦੋ ਜਾਣੇ ਸੀ ਵਿੱਚ? ਅੱਛਾ, ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ, ਪਤਾ ਕੁਛ?
ਬਾ ਇੱਥੇ ਜੀ ਨਾ ਬਹੁਤ ਸਪੀਡ ਨਾਲ ਆਇਆ ਆਹੀ ਰੋਡ ਤੋਂ।
ਹਾਂਜੀ।
ਇਧਰੋਂ ਇਹਨੇ ਬਾ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ, ਉਹ ਕ੍ਰਾਸ ਕਰਦੇ ਵਾ ਉੱਥੇ ਜਦੋਂ ਟੱਕਰ ਲੱਗੀ, ਅੱਗ ਲੱਗ ਗਈ ਇਹਨੂੰ।
ਅੱਛਾ ਜੀ, ਗੱਡੀ ਸਾਰੀ ਖਰਾਬ ਹੋ ਗਈ, ਸੜ ਗਈ?
ਗੱਡੀ ਜਮਾਂ ਹੀ ਖਰਾਬ ਹੋ ਗਈ, ਦੇਖੋ ਜੀ, ਟਾਇਰ ਟੂਰ ਸਭ ਮੱਚ ਗਏ ਉਹਦੇ।
ਹਾਂਜੀ ਭਾਜੀ, ਕਿਹੜੀ ਜਗ੍ਹਾ ਦਾ ਮਾਮਲਾ ਇਹ?
ਭਾਜੀ, ਇਹ ਫਿਰੋਜ਼ਪੁਰ ਰੋਡ ਤੇ ਹੈ ਜੀ, ਆ ਥਰੀਕੇ ਦੇ ਤੋਂ ਪਹਿਲਾਂ ਹੀ ਜੀ।
ਹਾਂਜੀ।
ਇਹ ਅੱਗ ਲੱਗੀ, ਜਦੋਂ ਅਸੀਂ ਆਏ ਅੱਗ ਲੱਗ ਗਈ ਸੀ, ਇਧਰੋਂ ਤੇਜ਼ ਬੜੀ ਆਇਆ।
ਕਿੰਨੇ ਕੁ ਜਾਣੇ ਗੱਡੀ 'ਚ, ਕਿੰਨੇ ਜਾਣੇ ਸੀ?
ਦੋ ਦੋ ਕੁ ਜਾਣੇ ਸੀ, ਨਿੱਗਰੋ ਸੀ ਜੀ, ਨਿੱਗਰੋ।
ਨਿਗਰੋ। ਤੇ ਬੰਦੇ ਬਚਾਅ ਹੋ ਗਿਆ?
ਹਾਂਜੀ ਹਾਂਜੀ, ਬੰਦੇ ਬਚਾਅ ਹੋ ਗਿਆ ਭਾਜੀ, ਉਹ ਉਧਰ ਆ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਿਸੇ ਨੇ ਕੀਤਾ ਫੋਨ?
ਹਜੇ ਨਹੀਂ ਕਿਸੇ ਨੂੰ ਫੋਨ ਕੀਤਾ ਜੀ, ਪਤਾ ਨਹੀਂ ਜੀ।
ਬਾਈ ਦੀ ਗੱਡੀ ਨੂੰ ਟਾਈਮ ਕਰਨਾ ਫੋਨ ਹੈ ਹੀ ਨਹੀਂ ਸੀ ਬਿਲਕੁਲ ਵੀ ਜਦ ਨੂੰ ਅਸੀਂ ਫੋਨ ਕਰਦੇ ਤਾਂ ਪਹੁੰਚ ਨਹੀਂ ਪਾ ਰਹੇ ਹੈਗੇ।
ਜੀ।
ਜਦੋਂ ਨੂੰ ਅੱਗ ਹੀ ਲੱਗ ਗਈ ਜੀ।
ਭਾਜੀ, ਕੀ ਨਾਮ ਕੀ ਹੈ ਜੀ?
ਲੁਧਿਆਣੇ ਦਾ ਹੀ ਆ ਮਾਮਲਾ।
ਕੀ ਮਾਮ- ਨਾਮ ਕੀ ਹੈ ਤੁਹਾਡਾ?
ਨਾਮ ਮੇਰਾ ਗੁਰਪ੍ਰੀਤ ਆ ਬਈ।
ਅੱਛਾ, ਕਿਹੜੀ ਜਗ੍ਹਾ ਇਹ ਅੱਗ ਲੱਗੀ, ਕਿਹੜੀ ਗੱਡੀ ਹੈ ਇਹ?
ਇਹ ਲੁਧਿਆਣੇ ਚੁੰਗੀ ਤੇ ਆ ਬਈ ਕਾਰ।
ਹਾਂਜੀ?
ਲੁਧਿਆਣੇ ਆ ਚੁੰਗੀ ਤੇ।
ਚੁੰਗੀ ਤੇ। ਤੇ ਕਿੱਦਾਂ ਲੱਗੀ ਅੱਗ, ਪਤਾ ਕੁਛ?
ਇਹ ਨਹੀਂ ਪਤਾ ਬਈ।
ਕਿੰਨੇ ਕੇ ਜਾਣੇ ਸੀ ਗੱਡੀ 'ਚ?
ਬਾਅਦ ਚ ਆਏ। ਇੱਕ ਹੀ ਸੀ ਬੰਦਾ।
ਨਿਕਲ ਕੇ ਬਾਹਰ?
ਆਹ ਇੱਥੇ ਖੜਾ ਸੀਗਾ ਯਾਰ, ਪਤਾ ਨਹੀਂ ਕਿੱਧਰ ਗਿਆ।
ਨਿਕਲ ਕੇ ਬਾਹਰ ਨਿਕਲ ਕੇ?
ਹਾਂ, ਬਾਹਰ ਨਿਕਲ ਗਿਆ।